ਕਿਹੜੇ ਨੇ ਵੀਰੇ?
ਇਹ ਮਸਲੀਨ ਦਾ ਸੂਟ ਆ ਵੀਰੇ,
ਜੀ ਵੀਰੇ,
ਡਬਲ ਸ਼ੇਡ 'ਚ।
ਜੀ ਵੀਰੇ। ਲੈ ਵੀ ਭੈਣ ਮੇਰੇ, ਚੈੱਕ ਕਰੀ ਚੱਲੋ। ਜੇ ਵੀਰੇ ਗੱਲ ਕਰ,
ਔਰ ਕਾਟਨ ਦਾ ਵੀਰੇ, ਲੈਸ ਵਾਲਾ ਸੂਟ ਆ, ਬੀ ਸ਼ੇਪ ਤੇ।
ਠੀਕ ਆ, ਪਿਓਰ ਕਾਟਨ ਦਾ ਵੀਰੇ।
ਹਾਂਜੀ,
ਲੈ ਵੀ ਭੈਣ ਮੇਰੇ, ਚੈੱਕ ਕਰੋ ਤੁਸੀਂ।
ਪੌਂਚਿਆਂ ਤੇ ਲੈਸ ਲੱਗੀ ਵੀ ਆ ਵੀਰੇ, ਬਾਟਮ ਤੇ ਥ੍ਰੈਡ ਵਰਕ ਤੇ ਆ,
ਜੀ ਵੀਰੇ ਜੀ, ਆ ਵਰਕ ਚੈੱਕ ਕਰੋ ਭੈਣ ਮੇਰੀ, ਕਿੰਨਾ ਪਿਆਰਾ ਵਰਕ ਆ ਦੇਖੋ। ਉਵੇਂ ਪਹੁੰਚੇ ਤੇ ਬਾਹਾਂ ਤੇ।
ਬਾਹਾਂ ਤੇ ਹੋਊ, ਪੌਂਚੇ ਤੇ ਹੋਊ ਵੀਰੇ। ਹਾਂਜੀ, ਇਹ ਚਾਕਲੇਟ ਤੇ ਆ ਗਿਆ ਵੀਰੇ।
ਠੀਕ ਹੈ, ਕੱਪੜਾ ਚਾਕਲੇਟ ਰਹਿਣ ਵਾਲਾ ਇਹ।
ਹਾਂਜੀ,
ਠੀਕ ਆ, ਠੀਕ ਆ, ਠੀਕ ਆ।
ਥ੍ਰੈਡ ਵਰਕ ਆ।
ਥ੍ਰੈਡ ਵਰਕ ਮਸਲੀਨ ਦਾ ਸੂਟ ਚੈੱਕ ਤੁਸੀਂ ਕਰ ਸਕਦੇ ਹੋ ਜੀ।
ਹਾਂਜੀ,
ਗੱਲਾਂ ਬਾਤਾਂ। ਇਹ ਦੁਪੱਟਾ ਵੀਰੇ, ਔਰਗੈਂਜਾ ਦੁਪੱਟਾ।
ਔਰਗੈਂਜ਼ਾ ਜੀ। ਹਾਂਜੀ, ਇੰਸਟਾਗ੍ਰਾਮ।
ਲੈ ਵੀ ਭੈਣ, ਕਿਹੜਾ ਬ੍ਰਾਂਡ ਆ ਵੀਰੇ ਇਹ?
ਤਮੰਨਾ ਦਾ ਵੀਰੇ।
ਤਮੰਨਾ ਬ੍ਰਾਂਡ, ਕਾਟਨ ਦਾ ਸੂਟ ਆਲ ਓਵਰ। ਤੁਸੀਂ ਇਹ 'ਚ ਕਲਰ ਚੈੱਕ ਕਰ ਸਕਦੇ ਹੋ, ਪਿਆਰੇ ਪਿਆਰੇ ਕਲਰ ਨੇ ਮਖਿਆ। ਇੱਕ
ਹਾਂਜੀ, 300 ਦੇ ਦੋ ਵੀਰੇ।
300 ਰੁਪਏ ਦੇ ਦੋ, 150 ਰੁਪਏ ਦਾ ਇੱਕ।
ਹਾਂ, ਆ ਰੰਗ ਡਿਜ਼ਾਈਨ ਦਿਖਾ ਦੇ ਵੀਰੇ।
ਲਓ ਜੀ, ਇਹਦੇ ਵਿੱਚ ਭੈਣ ਮੇਰੀ ਤੁਸੀਂ ਡਿਜ਼ਾਈਨ ਚੈੱਕ ਕਰੋ, ਰੰਗ ਚੈੱਕ ਕਰੋ, ਸਟਾਕ ਵੀ ਬਹੁਤ ਹੈ ਇਹਦੇ ਵਿੱਚ। ਮਹਾ 150 ਚ ਆਉਂਦਾ ਕੀ। ਸਤਿ ਸ਼੍ਰੀ ਅਕਾਲ ਭੈਣੋ, ਅੱਜ ਆਪਾਂ ਖੜੇ ਆਂ ਮਹਿਲ ਕਲਾਂ ਦੇ ਵਿੱਚ, ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ ਤੇ, ਜਿੱਥੇ ਕਿ ਰੱਖੜੀਆਂ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਇਆਂ ਬਹੁਤ ਭਾਰੀ ਸੇਲ ਲੱਗ ਚੁੱਕੀ ਆ। ਆਹ ਗਿਫਟ ਜਿਹੜੇ ਤੁਸੀਂ ਦੇਖ ਰਹੇ ਹੋ, ਇਹ ਗਿਫਟ ਵੀ ਤੁਹਾਨੂੰ ਫ੍ਰੀ ਦਿੱਤੇ ਜਾਣੇ ਨੇ। ਫ੍ਰੀ ਕਿਵੇਂ ਦਿੱਤੇ ਜਾਣੇ ਨੇ? ਗਿਫਟ ਬਿਲਕੁਲ ਫ੍ਰੀ ਹੈਗਾ। ਭਾਰੀ ਭਾਰੀ ਗਿਫਟ ਨੇ, ਸੋਹਣੇ ਸੋਹਣੇ ਗਿਫਟ ਨੇ। ਤੁਸੀਂ ਕਰਨਾ ਕੀ ਆ, 2000 ਦੀ ਤੁਸੀਂ ਸ਼ਾਪਿੰਗ ਕਰਨੀ ਆ। 2000 ਦੇ ਮਤਲਬ ਤੁਸੀਂ ਕੱਪੜੇ ਖਰੀਦਣੇ ਨੇ। ਆਹ ਗਿਫਟ ਤੁਸੀਂ ਆਪਣੇ ਘਰੇ ਫ੍ਰੀ ਲੈ ਜਾਓ। ਹਰ ਇੱਕ ਕੱਪੜੇ ਤੇ, ਹਰ ਇੱਕ ਫੈਬਰਿਕ ਤੇ ਤੁਹਾਨੂੰ ਡਿਸਕਾਊਂਟ ਲੱਗਿਆ ਹੋਇਆ ਇੱਥੇ ਬਾਜ਼ਾਰਾਂ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ। ਕਿਉਂ ਵੀਰੇ?
ਹਾਂਜੀ ਵੀਰੇ, 50% ਡਿਸਕਾਊਂਟ ਤੇ ਦੇ ਰਹੇ ਆ ਵੀਰੇ, ਰੱਖੜੀ ਸੇਲ ਮੇਲਾ ਲੱਗਿਆ ਵਾ।
ਸਹੀ ਗੱਲ। ਠੀਕ ਆ ਵੀਰੇ।
ਹਾਂ,
ਲੈ ਵੀ ਵੀਰ ਹੁਣੀਆਂ ਨੇ ਰੱਖਣੇ ਨੇ ਮੁੰਡੇ ਦੁਕਾਨ ਤੇ ਸੇਲਜ਼ਮੈਨ, ਜਿਨ੍ਹਾਂ ਕੋਲੇ ਸਕਿੱਲ ਹੋਵੇ, ਜਿਹੜੇ ਸਿੱਖੇ ਹੋਣ, ਉਹਨਾਂ ਦੀ ਲੋੜ ਆ। ਕੈ ਮੁੰਡੇ ਵੀਰੇ ਰੱਖਣੇ ਨੇ ਆਪਾਂ ਨੇ?
ਆਪਾਂ ਨੂੰ ਵੀਰੇ 4-5 ਮੁੰਡਿਆਂ ਦੀ ਲੋੜ ਹੈ ਜੀ।
4-5 ਮੁੰਡਿਆਂ ਦੀ ਲੋੜ ਆ ਆਪਾਂ ਨੂੰ। ਗੱਲਬਾਤ ਕਰ ਲਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਵੀਡੀਓ ਨੂੰ ਪੂਰਾ ਦੇਖਿਓ, ਤੁਹਾਡੇ ਅੱਜ ਬਹੁਤ ਵੱਡੇ ਫਾਇਦੇ ਕਰਾਉਣੇ ਆ। ਦਿਖਾਈ ਭੈਣਾਂ ਲਈ ਕਿਹੜੇ ਕਿਹੜੇ ਕੱਪੜੇ ਖਾਸ ਲੈ ਕੇ ਆਏ ਅੱਜ, ਕਿਹੜੀ ਫੈਬਰਿਕ ਆ?
ਆਪਾਂ ਵੀਰੇ ਜਾਰਜੱਟ ਤੇ ਆਰੀ ਦਾ ਵਰਕ, ਪਲੇਨ ਬਾਟਮ, ਮਸਲੀਨ ਦਾ ਦੁਪੱਟਾ ਲੈ ਕੇ ਆਏ ਆ ਵੀਰੇ।
ਜੀ ਵੀਰੇ।
ਨਵੀਆਂ ਨਵੀਆਂ ਆਈਟਮਾਂ ਵੀਰੇ।
ਲੈ ਭੈਣ ਮੇਰੇ, ਚੈੱਕ ਕਰੋ ਤੁਸੀਂ ਦੁਪੱਟਾ।
ਠੀਕ ਹੈ ਜੀ, ਆਹ ਬਰਬਰੀ ਤੇ ਆ ਗਿਆ ਵੀਰੇ।
ਠੀਕ ਹੈ ਜੀ ਵੀਰੇ,
ਲਓ, ਇਹਦੇ ਨਾਲ ਮੈਚਿੰਗ ਬਾਟਮ ਆ ਗਈ ਵੀਰੇ।
ਜੀ ਵੀਰੇ।
ਠੀਕ ਆ, ਇਹ 'ਚ ਕਲਰ ਡਿਜ਼ਾਈਨਿੰਗ ਵਾਧੂ ਮਿਲ ਜੂਗੀ।
ਇਹ ਬਰਬਰੀ ਵਾਲੇ ਚ ਨੇ ਵੀਰੇ?
ਹਾਂ, ਇਹ ਬਰਬਰੀ ਦਾ ਸੂਟ ਆ ਵੀਰੇ, ਮੈਚਿੰਗ ਸੂਟ ਆ ਵੀਰੇ, ਆਲ ਓਵਰ ਸੂਟ ਆ, ਵਾਧੂ ਵੀਰੇ, ਫੁੱਲ ਡਿਜ਼ਾਈਨ ਮਿਲ ਜਾਣਗੇ, ਰੰਗ ਵਾਧੂ ਮਿਲ ਜਾਣਗੇ ਜੀ।
ਜੀ। ਇਹਦੇ ਵਿੱਚ ਡਿਜ਼ਾਈਨ ਕਲਰ ਜੇ ਆਪਾਂ ਗੱਲ ਕਰੀਏ ਵੀਰੇ। ਜੀ ਵੀਰੇ ਜੀ। ਕਿੰਨੇ ਪਿਆਰੇ ਪਿਆਰੇ ਕਲਰ ਨੇ ਤੁਸੀਂ।
ਆ ਦੁਪੱਟੇ ਨਾਲ ਆ ਗਿਆ, ਇਹ ਆਲ ਓਵਰ ਚ ਆ ਗਿਆ ਜੀ।
ਲੈ ਵੀ ਭੈਣ ਮੇਰੇ, ਚੈੱਕ ਕਰੋ, ਬਹੁਤ ਪਿਆਰੇ ਨੇ। ਦੇਖੋ ਦੁਪੱਟਾ ਚੈੱਕ ਕਰੋ, 2.5 ਮੀਟਰ ਦਾ ਦੁਪੱਟਾ ਰਹੂ ਵੀਰੇ।
ਹਾਂਜੀ ਵੀਰੇ,
ਜੀ ਵੀਰੇ,
ਆ ਕੋਟਾ ਡੋਰੀ ਦੇ ਦੁਪੱਟੇ ਨਾਲ ਆ ਗਿਆ ਵੀਰੇ ਸੂਟ।
ਜੀ ਵੀਰੇ।
ਲਓ,
ਇਹ ਦੁਪੱਟਾ ਕੋਟਾ ਡੋਰੀਆ ਦਾ।
ਕੋਟਾ ਡੋਰੀਏ ਦਾ ਵੀਰੇ।
ਲੈ ਭੈਣ ਮੇਰੀ, ਉਹ ਚੈੱਕ ਕਰੋ ਤੁਸੀਂ। ਇਸ ਤੋਂ ਬਾਅਦ ਵੀਰੇ,
ਆ ਲਓ,
ਓਏ ਹੋਏ ਹੋਏ, ਕਿੰਨਾ ਪਿਆਰਾ ਕਲਰ ਚੈੱਕ ਕਰੋ। ਮੈਂ ਕਿਹਾ
ਮਸਲੀਨ ਦੇ ਦੁਪੱਟੇ ਨਾਲ ਵੀਰੇ।
ਦੁਪੱਟਾ ਬਹੁਤ ਪਿਆਰਾ ਯਾਰ ਬਾਈ, ਹਨਾ?
ਹਾਂਜੀ ਹਾਂਜੀ,
ਲੈ ਵੀ ਭੈਣ ਮੇਰੇ, ਕਿੰਨਾ ਪਿਆਰਾ ਕਲਰ ਤੇ ਦੁਪੱਟਾ। ਓਏ ਹੋਏ ਹੋਏ, ਆਹ ਦੇਖੋ, ਹੋਰ ਵੀ ਪਿਆਰਾ ਦੇਖੋ, ਇੱਕ ਤੋਂ ਇੱਕ।
ਪੌਂਚਿਆਂ ਤੇ ਵਰਕ ਆ ਵੀਰੇ।
ਠੀਕ ਹੈ, ਇਹ ਕਿਹੜੇ ਨੇ ਵੀਰੇ?
ਇਹ ਮਸਲੀਨ ਦਾ ਸੂਟ ਆ ਵੀਰੇ,
ਜੀ ਵੀਰੇ।
ਡਬਲ ਸ਼ੇਡ 'ਚ।
ਜੀ ਵੀਰੇ।
ਲਓ ਵੀਰੇ, BLM ਦਾ ਕੱਪੜਾ, ਪਿਓਰ ਕੈਮਰਿਕ ਤੇ ਆਲ ਓਵਰ ਸੂਟ ਆ ਵੀਰੇ।
ਠੀਕ ਆ।
ਰੰਗ ਡਿਜ਼ਾਈਨ ਬਹੁਤ ਆ ਵੀਰੇ ਇਹਦੇ 'ਚ। ਆਹ ਲਓ ਜੀ, ਇਹ ਰੰਗ ਆ ਗਿਆ ਜੀ, ਆਹ ਵਾਲੇ ਰੰਗ ਆ ਗਏ।
ਜੀ ਵੀਰੇ, ਇਹ ਸਾਰੇ ਇਹਦੇ ਵਿੱਚ ਕਲਰ ਨੇ ਹਨਾ ਵੀਰੇ?
ਹਾਂਜੀ ਵੀਰੇ।
ਠੀਕ ਆ, ਠੀਕ ਆ। ਲੈ ਵੀ ਭੈਣ ਮੇਰੀ, ਚੈੱਕ ਕਰੋ ਤੁਸੀਂ, ਸਕਰੀਨਸ਼ਾਟ ਲੈ ਸਕਦੇ ਹੋ। ਲਓ ਜੀ, ਲੈ ਵੀ ਭੈਣ ਮੇਰੇ, ਚੈੱਕ ਕਰੀ ਚੱਲੋ। ਜੇ ਵੀਰੇ ਗੱਲ ਕਰੀਏ ਆਪਾਂ ਬਾਜ਼ਾਰ ਦੇ ਰੇਟ ਦੀ।
ਬਾਜ਼ਾਰ ਦੇ ਰੇਟ ਦੇ ਵੀਰੇ ਆਪਣਾ ਬਹੁਤ ਫਰਕ ਆ।
ਜੀ ਵੀਰੇ, ਬਾਜ਼ਾਰ 'ਚ ਕਿੰਨੇ ਕੁ ਦਾ?
ਇਹ ਬਾਜ਼ਾਰ ਦੇ ਵਿੱਚ ਵੀਰੇ 500-600 ਰੁਪਏ ਦਾ ਸੂਟ ਵਿਕਦਾ ਹੈਗਾ।
350 ਰੁਪਏ ਦਾ ਇੱਕ ਮਿਲ ਜਾਣਾ, ਇੱਕ 350 ਰੁਪਏ ਦਾ।
ਹਾਂਜੀ, 700 ਦੇ ਦੋ ਜੀ।
ਬਾਜ਼ਾਰਾਂ 'ਚ ਕਿੰਨੇ ਦਾ ਮਿਲਦਾ ਇਹ?
ਇਹ 400-500 ਰੁਪਏ ਦਾ ਸੂਟ ਵਿਕਦਾ ਵੀਰੇ ਇੱਕ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂਜੀ, ਆਪਾਂ 700 ਦੇ ਦੋ ਦਵਾਂਗੇ ਵੀਰੇ।
ਜੀ ਵੀਰੇ ਜੀ। ਤੇ ਇਹਦੇ ਵਿੱਚ ਜੇ ਆਪਾਂ ਗੱਲ ਕਰੀਏ ਵੀਰੇ ਡਿਜ਼ਾਈਨ, ਕਲਰ, ਸਟਾਕ।
ਡਿਜ਼ਾਈਨ, ਰੰਗ ਡਿਜ਼ਾਈਨ ਵੀਰੇ ਵਾਧੂ ਫੁੱਲ ਰੰਗ ਪਏ ਆਪਣੇ ਕੋਲੇ, ਡਿਜ਼ਾਈਨ ਪਏ ਆ ਵੀਰੇ।
ਠੀਕ ਆ ਵੀਰੇ, ਠੀਕ ਆ। ਲੈ ਵੀ ਚੈੱਕ ਕਰੋ ਭੈਣ ਮੇਰੀ, ਉਹ ਪਿਆਰੇ ਪਿਆਰੇ ਕਲਰ ਨੇ। ਮਖਿਆ ਗੱਲਬਾਤ ਵੱਖਰੀ ਆ। ਲੈ ਵੀ, ਲੈ ਅਗਲਾ ਚੈੱਕ ਕਰੋ।
ਔਰ ਕਾਟਨ ਦਾ ਵੀਰੇ ਲੈਸ ਵਾਲਾ ਸੂਟ ਆ, ਬੀ ਸ਼ੇਪ ਤੇ।
ਠੀਕ ਆ, ਪਿਓਰ ਕਾਟਨ ਦਾ ਵੀਰੇ।
ਹਾਂਜੀ,
ਲੈ ਵੀ ਭੈਣ ਮੇਰੀ, ਚੈੱਕ ਕਰੋ ਤੁਸੀਂ।
ਪੌਂਚਿਆਂ ਤੇ ਲੈਸ ਲੱਗੀ ਵੀ ਆ ਵੀਰੇ ਬਾਟਮ ਤੇ।
ਠੀਕ ਆ ਵੀਰੇ।
ਦੁਪੱਟਾ ਕਾਟਨ ਦਾ ਵੀਰੇ, 2.5 ਮੀਟਰ ਦੀ ਕੱਟ ਆ ਵੀਰੇ।
ਠੀਕ ਆ ਵੀਰੇ। ਲੈ ਭੈਣ ਮੇਰੇ, ਦੁਪੱਟਾ ਵੀ ਚੈੱਕ ਕਰ ਸਕਦੇ ਹੋ।
ਆਹ ਰੰਗ ਆ ਗਿਆ,
ਇਹਦੇ ਵਿੱਚ ਕਲਰ ਚੈੱਕ ਕਰਾ ਦੇ ਵੀਰੇ।
ਆਹ ਰੰਗ ਆ ਗਿਆ ਵੀਰੇ।
ਜੀ ਵੀਰੇ।
ਆਹ ਡਿਜ਼ਾਈਨਿੰਗ ਆ ਗਈ ਵੀਰੇ ਇਹਦੇ 'ਚ, ਵਾਧੂ ਫੁੱਲ ਡਿਜ਼ਾਈਨਿੰਗ ਹੈ ਇਹਦੇ ਨਾਲ।
ਓਕੇ।
ਕੋਟਾ ਡੋਰੀਏ ਦਾ ਦੁਪੱਟਾ ਵੀਰੇ,
ਲੈ ਵੀ ਆਹ ਭੈਣ ਮੇਰੀ, ਉਹ ਕੋਟਾ ਡੋਰੀ ਦਾ ਦੁਪੱਟਾ ਹੈਗਾ। ਵਾਹ, ਕਿਆ ਗੱਲਾਂ ਬਾਤਾਂ। ਇਸ ਤੋਂ ਇਲਾਵਾ ਇਹ ਵੀਰੇ,
ਆਲ ਓਵਰ ਸੂਟ ਆ ਵੀਰੇ, ਬਰੀਕ ਪ੍ਰਿੰਟ ਤੇ, ਰੰਗ ਡਿਜ਼ਾਈਨ ਫੁੱਲ ਆ ਵੀਰੇ ਆਪਣੇ ਕੋਲ।
ਇਹ ਆਲ ਓਵਰ। ਜੀ ਵੀਰੇ। ਇਹ ਵੀਰੇ ਦੁਪੱਟਾ ਇਹਦਾ।
ਹਾਂਜੀ ਵੀਰੇ, ਕਾਟਨ ਦਾ 2.5 ਮੀਟਰ ਦਾ।
ਲੈ ਵੀ ਭੈਣ ਮੇਰੀ, ਇਹਦਾ ਦੁਪੱਟਾ ਤੁਸੀਂ ਚੈੱਕ ਕਰ ਸਕਦੇ ਹੋ, ਕਾਟਨ ਦਾ ਦੁਪੱਟਾ 2.5 ਮੀਟਰ ਰਹਿਣ ਵਾਲਾ।
ਇਹ ਤੋਂ ਬਾਅਦ ਬੀ ਸ਼ੇਪ ਤੇ ਆ ਗਿਆ ਵੀਰੇ ਪ੍ਰਿੰਟ,
ਜੀ ਵੀਰੇ। ਲੈ ਵੀ ਭੈਣ ਮੇਰੀ, ਚੈੱਕ ਕਰੋ ਕਿੰਨਾ ਪਿਆਰਾ ਕਲਰ ਆ ਮਖਿਆ। ਓਏ ਹੋਏ ਹੋਏ,
ਡਬਲ ਸ਼ੇਡ ਦੁਪੱਟਾ ਵੀਰੇ ਕੋਟਾ ਡੋਰੀਏ ਦਾ।
ਕੋਟਾ ਡੋਰੀ ਦਾ ਦੁਪੱਟਾ ਡਬਲ ਸ਼ੇਡ ਆ, ਚੈੱਕ ਕਰ ਸਕਦੇ ਹੋ ਤੁਸੀਂ। ਪੂਰਾ 2.5 ਮੀਟਰ ਰਹਿਣ ਵਾਲਾ ਹਨਾ ਵੀਰੇ?
ਹਾਂਜੀ, ਉਸ ਤੋਂ ਬਾਅਦ ਮਸਲੀਨ ਤੇ ਆ ਗਿਆ ਵੀਰੇ, ਕਾਟਨ ਦਾ ਸੂਟ ਆ ਵੀਰੇ, ਮਸਲੀਨ ਦੁਪੱਟੇ ਨਾਲ ਵੀਰੇ,
ਜੀ ਵੀਰੇ। ਜੀ ਵੀਰੇ। ਓਕੇ। ਲੈ ਵੀ ਭੈਣ ਮੇਰੇ, ਚੈੱਕ ਕਰੀ ਚੱਲੋ ਕਿੰਨੇ ਪਿਆਰੇ ਪਿਆਰੇ ਕਲਰ ਨੇ ਮਖਿਆ।
2.5 ਮੀਟਰ ਦਾ ਦੁਪੱਟਾ ਵੀਰੇ।
ਜੀ ਵੀਰੇ।
ਜੀ ਵੀਰੇ, ਇਹਦੇ ਵਿੱਚ ਇਹ ਕਲਰ ਨੇ ਸਾਰੇ ਵੀਰੇ ਜਿਹੜੇ ਤੁਸੀਂ ਕੱਢ ਰਹੇ ਹੋ?
ਹਾਂਜੀ ਵੀਰੇ, ਡਿਜ਼ਾਈਨਿੰਗ ਆ, ਰੰਗ ਡਿਜ਼ਾਈਨ ਵਾਧੂ ਵੀਰੇ, ਫੁੱਲ ਸਟਾਕ ਆਪਣੇ ਕੋਲੇ ਵੀਰੇ, ਫੁੱਲ ਸਟਾਕ।
ਜੀ, ਸਟਾਕ ਵੀ ਵਾਧੂ ਆਪਣੇ ਕੋਲੇ। ਠੀਕ ਆ, ਸਟਾਕ ਫੁੱਲ ਸਟਾਕ ਆ ਨਾ, ਕਲਰ ਡਿਜ਼ਾਈਨ ਵਾਧੂ ਨੇ।
ਹਾਂ ਵੀਰੇ, ਰੱਖੜੀਆਂ ਦਾ ਸੇਲ ਮੇਲਾ ਵੀਰੇ।
ਜੀ ਵੀਰੇ ਜੀ।
ਹਾਂਜੀ।
ਓਏ ਹੋਏ ਹੋਏ, ਕਿੰਨੇ ਪਿਆਰੇ ਪਿਆਰੇ ਕਲਰ ਨੇ। ਆਹ ਲੈ ਚੈੱਕ ਕਰ ਸਕਦੇ ਹੋ ਭੈਣ ਮੇਰੀਓ। ਤੇ ਇਸ ਤੋਂ ਬਾਅਦ ਅਗਲੀ ਫੈਬਰਿਕ ਤੁਹਾਨੂੰ ਚੈੱਕ ਕਰਾਉਣੀ।
ਲਓ ਵੀਰੇ, ਹੈਵੀ Suit ਆ, ਜੈਪੁਰੀ ਦੁਪੱਟਾ ਆ ਗਿਆ ਵੀਰੇ।
ਠੀਕ ਹੈ ਵੀਰੇ, ਓਕੇ।
ਆ ਡਿਜ਼ਾਈਨਿੰਗ ਆ ਗਈ ਵੀਰੇ।
ਆਹ ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ ਭੈਣ ਮੇਰੀਓ। ਵਾਹ, ਕਿਆ ਗੱਲਾਂ ਬਾਤਾਂ ਵੱਖਰੀਆਂ ਨੇ। ਮੈਂ ਕਿਹਾ ਇਹ ਵੀ ਵੀਰੇ, ਇਹ ਕੀ ਚ ਆ ਗਿਆ?
ਇਹ ਚਾਕਲੇਟ ਤੇ ਆ ਗਿਆ ਵੀਰੇ।
ਠੀਕ ਹੈ, ਕੱਪੜਾ ਚਾਕਲੇਟ ਰਹਿਣ ਵਾਲਾ ਇਹ।
ਹਾਂਜੀ,
ਠੀਕ ਆ, ਠੀਕ ਆ, ਠੀਕ ਆ।
ਬਰਬਰੀ ਤੇ ਆ ਗਈ ਵੀਰੇ,
ਆਹ ਬਰਬਰੀ ਤੇ ਹੈ ਵੀਰੇ। ਲੈ ਵੀ ਭੈਣ ਮੇਰੀ, ਆਹ ਬਰਬਰੀ ਵਾਲਾ Suit ਤੁਸੀਂ ਚੈੱਕ ਕਰ ਸਕਦੇ ਹੋ, ਹੈਵੀ ਦੁਪੱਟੇ ਨੇ।
ਹੈਵੀ ਦੁਪੱਟੇ ਨਾਲ ਵੀਰੇ। ਕਾਟਨ ਤੇ ਆ ਗਿਆ ਜੀ,
ਇਹ ਆਹ ਕਾਟਨ ਦਾ ਆ ਗਿਆ। ਮਤਲਬ ਆਪਾਂ ਸਾਰੇ ਤੁਹਾਨੂੰ ਦਿਖਾ ਨਹੀਂ ਸਕਦੇ ਕਿਉਂਕਿ ਵੀਡੀਓ ਫਿਰ ਬਹੁਤ ਲੰਮੀ ਹੋ ਜਾਂਦੀ ਆ, ਇਸ ਕਰਕੇ ਆਪਾਂ ਇੱਕ ਇੱਕ ਦੋ ਦੋ ਪੀਸ ਤੁਹਾਨੂੰ ਦਿਖਾ ਰਹੇ ਹਾਂ।
ਔਰਗੈਨ ਦਾ ਦੁਪੱਟਾ ਵੀਰੇ, ਔਰਗੈਨ ਦਾ।
ਕਿਹੜਾ ਵੀਰੇ? ਔਰਗੈਂਜਾ। ਠੀਕ ਆ ਵੀਰੇ, ਠੀਕ ਆ। ਲੈ ਵੀ ਔਰਗੈਂਜਾ ਦੁਪੱਟਾ ਰਹਿਣ ਵਾਲਾ ਭੈਣ ਮੇਰੀ ਉਹ,
ਮਸਲੀਨ ਤੇ Suit ਆ ਗਿਆ ਵੀਰੇ, ਥ੍ਰੈਡ ਵਰਕ ਆ।
ਥ੍ਰੈਡ ਵਰਕ ਮਸਲੀਨ ਦਾ Suit ਚੈੱਕ ਤੁਸੀਂ ਕਰ ਸਕਦੇ ਹੋ ਜੀ।
ਹਾਂਜੀ,
ਗੱਲਾਂ ਬਾਤਾਂ। ਇਹ ਦੁਪੱਟਾ ਵੀਰੇ ਔਰਗੈਂਜਾ ਦੁਪੱਟਾ।
ਔਰਗੈਨ ਦਾ ਜੀ। ਹਾਂਜੀ, ਇੰਸਟਾਗ੍ਰਾਮ ਵਾਲੇ Suit ਆ ਵੀਰੇ।
ਲੈ ਵੀ ਭੈਣ, ਟ੍ਰੈਂਡਿੰਗ Suit ਕਹਿ ਸਕਦੇ ਆ, ਇੰਸਟਾਗ੍ਰਾਮ ਵਾਲੇ Suit ਕਹਿ ਸਕਦੇ ਆ ਆਪਾਂ ਇਹਨਾਂ ਨੂੰ। ਲਓ ਜੀ, ਚੈੱਕ ਕਰੋ, ਕਲਰ ਚੈੱਕ ਕਰੋ, ਡਿਜ਼ਾਈਨ ਚੈੱਕ ਕਰੋ।
ਰੰਗ ਆ ਗਏ।
ਇੱਕ ਤੋਂ ਇੱਕ ਸੋਹਣੇ ਤੋਂ ਸੋਹਣੇ, ਪਿਆਰੇ ਤੋਂ ਪਿਆਰੇ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ, ਕਲਰ ਮਿਲ ਜਾਣਗੇ। ਵੀਰੇ ਜੇ ਗੱਲ ਕਰੀਏ ਸਟਾਕ ਦੀ, ਸਟਾਕ ਕਿੰਨਾ ਕੁ ਰਹੂ ਆਪਣੇ ਕੋਲੇ?
ਸਟਾਕ ਵੀਰੇ, ਫੁੱਲ ਸਟਾਕ ਆਪਣੇ ਕੋਲੇ।
ਫੁੱਲ ਸਟਾਕ ਰਹਿਣ ਵਾਲਾ।
ਰੰਗ
ਕਿਆ ਗੱਲਾਂ ਬਾਤਾਂ ਵੀਰੇ। ਇਹ ਕਿਹੜਾ ਆ ਗਿਆ?
ਇਹ ਵੀ ਬਰਬਰੀ ਤੇ ਆ ਗਿਆ ਵੀਰੇ।
ਬਰਬਰੀ ਤੇ। ਜੀ ਵੀਰੇ।
ਆਹ ਕਾਟਨ ਤੇ ਆ ਗਿਆ ਵੀਰੇ।
ਆਹ ਕਾਟਨ ਤੇ ਆ।
ਹਾਂਜੀ ਵੀਰੇ,
ਜੀ ਵੀਰੇ ਜੀ।
ਰੰਗ ਡਿਜ਼ਾਈਨ ਵਾਧੂ ਵੀਰੇ, ਸਟਾਕ ਆਪਣੇ ਕੋਲੇ ਫੁੱਲ ਪਿਆ ਜੀ।
ਸਟਾਕ ਵੀ ਫੁੱਲ ਹੈ, ਰੰਗ ਡਿਜ਼ਾਈਨ ਵਾਧੂ ਨੇ, ਕਿਉਂਕਿ ਭੈਣ ਮੇਰੀ ਤੁਹਾਨੂੰ ਪਤਾ ਵੀ ਜੇ ਆਪਾਂ ਸਾਰੇ ਦਿਖਾਉਣ ਲੱਗੇ ਫਿਰ ਵੀਡੀਓ ਬਹੁਤ ਲੰਮੀ ਹੋ ਜਾਣੀ ਆ, ਇਸ ਕਰਕੇ ਆਪਾਂ ਇੱਕ ਇੱਕ ਦੋ ਦੋ ਪੀਸ ਦਿਖਾ ਰਹੇ ਹਾਂ ਤੁਹਾਨੂੰ।
ਹਾਂ, ਰੰਗ
ਤੇ ਅਗਲੀ ਫੈਬਰਿਕ ਚੈੱਕ ਕਰਾਓ ਵੀਰੇ।
ਇਹ ਆ ਗਿਆ ਨੇਚਰਲ ਸਿਲਕ ਕਰੇਵ ਤੇ,
ਸਿਲਕ ਕਰੇਪ ਤੇ ਆ, ਦੇਖੋ ਡਿਜ਼ਾਈਨ ਚੈੱਕ ਕਰੋ ਪਹਿਲਾਂ।
ਪੂਰਾ ਹੈਵੀ Suit ਆ ਵੀਰੇ ਤੇ ਹੈਵੀ ਦੁਪੱਟਾ ਵੀਰੇ।
ਦੁਪੱਟਾ ਪੂਰਾ ਹੈਵੀ ਰਹਿਣ ਵਾਲਾ ਭੈਣ ਮੇਰੀ ਉਹ।
ਹਾਂਜੀ,
ਵਾਹ,
ਪੌਂਚਿਆਂ ਤੇ ਵੀ ਵਰਕ ਹੋਊ, ਬਾਹਾਂ ਤੇ ਵੀ ਵਰਕ ਹੋਊਗਾ ਵੀਰੇ।
ਠੀਕ ਆ। ਪੌਂਚਿਆਂ ਤੇ ਬਾਹਾਂ ਤੇ ਇਹਦੇ ਵਰਕ ਆ। ਤੇ ਅੱਗੇ ਵੀਰੇ ਆਹ।
ਇਹ ਵੀ ਨੈਚੁਰਲ ਸਿਲਕ ਕਰੇਵ ਤੇ ਆ ਵੀਰੇ, ਚਨੌਨ ਦਾ ਦੁਪੱਟਾ ਲੱਗਿਆ ਹੋਇਆ ਵੀਰੇ।
ਜੀ ਵੀਰੇ ਜੀ। ਲੈ ਵੀ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਚਨੂਨ ਦਾ ਦੁਪੱਟਾ। ਇਹ ਦੁਪੱਟਾ ਵੀਰੇ 2.5 ਮੀਟਰ ਰਹੂਗਾ।
ਹਾਂਜੀ ਵੀਰੇ, 2.5 ਮੀਟਰ ਦਾ ਦੁਪੱਟਾ ਜੀ।
ਜੀ ਵੀਰੇ ਜੀ ਜੀ। ਓਏ ਹੋਏ ਹੋਏ, ਆਹ ਚੈੱਕ ਕਰੋ ਤੁਸੀਂ, ਕਿਉਂਕਿ ਤੁਹਾਨੂੰ ਅਸੀਂ ਇੱਕ ਇੱਕ ਦੋ ਦੋ ਪੀਸ ਹੀ ਦਿਖਾ ਰਹੇ ਹਾਂ, ਫਿਰ ਵੀਡੀਓ ਲੰਮੀ ਹੋ ਜਾਂਦੀ ਆ, ਇਸ ਕਰਕੇ। ਲਓ ਜੀ, ਅੱਗੇ ਵੀਰੇ।
ਇਹ ਵੀ ਨੈਚੁਰਲ ਸਿਲਕ ਕਰੇਬ ਤੇ ਵੀਰੇ।
ਜੀ ਵੀਰੇ, ਜੀ ਜੀ ਜੀ। ਆਹ ਤੁਸੀਂ ਡਿਜ਼ਾਈਨ ਸਾਰਿਆਂ ਦੇ ਚੈੱਕ ਕਰ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ। ਗੱਲਬਾਤ ਕਰਨੀ ਆ, ਨੰਬਰ ਬਾਈ ਹੁਣੇ ਥੱਲੇ ਚੱਲੀ ਜਾਂਦਾ, ਗੱਲਬਾਤ ਵੀ ਕਰ ਸਕਦੇ ਹੋ ਇਹਨਾਂ ਨਾਲ।
ਉਸ ਤੋਂ ਬਾਅਦ ਵੀਰੇ ਚਾਕਲੇਟ ਤੇ ਆ ਗਿਆ ਕਾਟਨ ਤੇ, ਕਾਟਨ।
ਇਹ ਕੱਪੜਾ ਰਹਿਣ ਵਾਲਾ ਚਾਕਲੇਟ, ਕਾਟਨ ਦਾ ਸੂਟ ਰਹੂਗਾ, ਕੱਪੜਾ ਚਾਕਲੇਟ। ਜੀ ਵੀਰੇ, ਦੁਪੱਟਾ ਚੈੱਕ ਕਰੋ ਭੈਣ ਮੇਰੀ, ਉਹ ਕਿੰਨਾ ਪਿਆਰਾ ਦੁਪੱਟਾ,
ਉਸ ਤੋਂ ਬਾਅਦ ਵੀਰੇ ਮੈਚਿੰਗ ਆ ਗਿਆ Suit.
ਮੈਚਿੰਗ Suit.
ਹਾਂਜੀ ਵੀਰੇ, ਬਾਟਮ ਤੇ ਵਰਕ ਆ ਵੀਰੇ।
ਵਾਹ, ਬਾਟਮ ਤੇ ਵਰਕ।
ਹਾਂਜੀ, ਪਾਰਟੀ ਵੇਅਰ ਸੂਟ ਆ ਵੀਰੇ ਸਾਰੇ।
ਜੀ ਵੀਰੇ,
ਆ ਡਬਲ ਸ਼ੇਡ ਮਾਰਦਾ ਵੀਰੇ ਸੂਟ, ਬਹੁਤ ਚੱਲ ਰਿਹਾ, ਟ੍ਰੈਂਡਿੰਗ 'ਚ ਚੱਲ ਰਿਹਾ।
ਜੀ ਵੀਰੇ,
ਡਬਲ ਸ਼ੇਡ ਮਾਰਦਾ ਸੂਟ, ਚਨੌਨ ਦਾ ਦੁਪੱਟਾ ਲੱਗਿਆ ਹੋਇਆ।
ਠੀਕ ਹੈ। ਡਬਲ ਸ਼ੇਡ, ਹਾਂਜੀ ਵੀਰੇ, ਚਨੂਨ ਦਾ ਦੁਪੱਟਾ ਰਹਿਣ ਵਾਲਾ।
ਹਾਂਜੀ,
ਜੀ ਵੀਰੇ, ਇਸ ਤੋਂ ਬਾਅਦ ਵੀਰੇ ਅਗਲਾ, ਇਹ ਵੀ ਚਾਕਲੇਟ ਕੱਪੜਾ, ਇਹ ਵੀ ਕੱਪੜਾ ਭੈਣ ਮੇਰੀ ਚਾਕਲੇਟ ਰਹਿਣ ਵਾਲਾ, ਤੁਸੀਂ ਡਿਜ਼ਾਈਨ ਚੈੱਕ ਕਰ ਸਕਦੇ ਹੋ।
ਇਹ ਵੀ ਚਾਕਲੇਟ ਤੇ। ਹਾਂਜੀ,
ਦੁਪੱਟਾ ਇਹਦੇ ਨਾਲ, ਇਹ ਦੁਪੱਟਾ ਰਹਿਣ ਵਾਲਾ।
ਸਾਰਾ ਕਾਟਨ ਸਟੱਫ ਹੈ ਜੀ ਆਪਣੀ।
ਕਾਟਨ ਦੇ ਸੂਟ ਪਹਿਲਾਂ ਤੁਸੀਂ ਇਹਦੇ ਚੈੱਕ ਕਰੋ ਡਿਜ਼ਾਈਨ, ਕਢਾਈ। ਆਹ ਦੁਪੱਟਾ ਨਾਲ ਹੈ ਨਾ ਵੀਰੇ,
ਹਾਂਜੀ ਵੀਰੇ, ਦੁਪੱਟਾ ਆ ਗਿਆ ਕੋਟਾ ਡੋਰਗੇ ਦਾ।
ਕੋਟਾ ਡੋਰੀ ਦੁਪੱਟਾ ਰਹਿਣ ਵਾਲਾ। ਇਸ ਤੋਂ ਬਾਅਦ ਵੀਰੇ,
ਇਸ ਤੋਂ ਬਾਅਦ ਕਾਟਨ ਤੇ ਆ ਗਿਆ ਜੀ ਹੈਂਡ ਵਰਕ ਜੀ ਸਾਰਾ।
ਓਕੇ ਵੀਰੇ, ਓਕੇ। ਆਹ ਹੈਂਡ ਵਰਕ ਚੈੱਕ ਕਰ ਸਕਦੇ ਹੋ ਤੁਸੀਂ। ਆਹ ਦੁਪੱਟਾ ਭੈਣ ਮੇਰੀ, ਇਹ ਵੀ ਚੈੱਕ ਕਰ ਸਕਦੇ ਹੋ,
ਉਸ ਤੋਂ ਬਾਅਦ ਵੀਰੇ ਪਿਓਰ ਜਾਮ ਤੇ ਆ ਗਿਆ thread work.
Thread work ਪਿਓਰ ਜਾਮ ਦਾ।
ਹਾਂਜੀ ਹਾਂਜੀ
ਲੈ ਵੀ ਭੈਣ ਮੇਰੀ, ਉਹ ਕਰੋ ਚੈੱਕ। ਇਹ ਵੀ ਇਹਦੇ ਨਾਲ ਦੀ ਹੈ ਵੀਰੇ ਨਾ,
ਹਾਂਜੀ, ਇਹ ਡਿਜ਼ਾਈਨਿੰਗ ਆ ਗਈ, ਅਲੱਗ-ਅਲੱਗ ਡਿਜ਼ਾਈਨਿੰਗ ਆ ਵੀਰੇ।
ਅਲੱਗ-ਅਲੱਗ ਡਿਜ਼ਾਈਨਿੰਗ ਦੇ ਵਿੱਚ ਤੁਸੀਂ ਚੈੱਕ ਕਰ ਸਕਦੇ ਹੋ। ਇੱਕ ਤੋਂ ਇੱਕ ਸੋਹਣੇ ਤੋਂ ਸੋਹਣੇ ਸੂਟ। ਜੈ ਮਾਂ ਚਿੰਤਪੁਰਨੀ ਪ੍ਰਿੰਟ ਹਾਊਸ, Mehalkalan. ਨੰਬਰ ਬਾਕੀ ਸਕਰੀਨ ਤੇ ਬਾਈ ਹੁਣੇ ਦੇ ਚੱਲ ਰਿਹਾ, ਤੁਸੀਂ ਗੱਲਬਾਤ ਕਰੋ। ਇਹ ਵੀਰੇ,
ਇਹ ਵੀ ਪਿਓਰ ਜਾਮ ਤੇ ਵੀਰੇ, ਥ੍ਰੈਡ ਵਰਕ ਤੇ ਆ,
ਜੀ ਵੀਰੇ ਜੀ, ਆਹ ਵਰਕ ਚੈੱਕ ਕਰੋ ਭੈਣ ਮੇਰੀ, ਉਹ ਕਿੰਨਾ ਪਿਆਰਾ ਵਰਕ ਆ ਦੇਖੋ। ਉਵੇਂ ਪਹੁੰਚੇ ਤੇ ਬਾਹਾਂ ਤੇ।
ਬਾਹਾਂ ਤੇ ਹੋਊ, ਪੌਂਚੇ ਤੇ ਹੋਊ। ਹਾਂਜੀ,
ਕਿਹੜਾ ਬ੍ਰਾਂਡ ਆ ਵੀਰੇ ਇਹ?
ਤਮੰਨਾ ਦਾ ਵੀਰੇ,
ਤਮੰਨਾ ਬ੍ਰਾਂਡ, ਕਾਟਨ ਦਾ ਸੂਟ ਆਲ ਓਵਰ। ਤੁਸੀਂ ਇਹ 'ਚ ਕਲਰ ਚੈੱਕ ਕਰ ਸਕਦੇ ਹੋ, ਪਿਆਰੇ ਪਿਆਰੇ ਕਲਰ ਨੇ ਮਖਿਆ। ਜੀ ਵੀਰੇ, ਇਹ ਸਾਰੇ ਕਲਰ ਨੇ ਵੀਰੇ ਇਹਦੇ।
ਰੰਗ ਡਿਜ਼ਾਈਨ ਵੀਰੇ ਵਾਧੂ।
ਡਿਜ਼ਾਈਨ ਵੀ ਤੁਸੀਂ ਚੈੱਕ ਕਰ ਸਕਦੇ ਹੋ, ਇੱਕ ਤੋਂ ਇੱਕ ਡਿਜ਼ਾਈਨ, ਇੱਕ ਤੋਂ ਇੱਕ ਕਲਰ ਪਿਆ। ਜੀ ਵੀਰੇ, ਇਸ ਤੋਂ ਬਾਅਦ ਵੀਰੇ, ਜੀ ਵੀਰੇ, ਇਹ ਸਾਰੇ ਵੀਰੇ ਦੇ ਡਿਜ਼ਾਈਨ ਇਹਦੇ ਹੀ ਨੇ ਇਹ।
ਹਾਂਜੀ ਵੀਰੇ,
ਕਿੰਨੇ ਪਿਆਰੇ ਪਿਆਰੇ ਡਿਜ਼ਾਈਨ ਭੈਣ ਮੇਰੇ ਚੈੱਕ ਕਰ ਸਕਦੇ ਹੋ ਤੁਸੀਂ, ਸਕਰੀਨਸ਼ਾਟ ਵੀ ਲੈ ਸਕਦੇ ਹੋ।
ਆ ਵੀਰੇ 1000 ਰੁਪਏ ਦੇ 11 ਸੂਟ ਆ।
1000 ਰੁਪਏ ਦੇ 11 ਸੂਟ।
ਹਾਂਜੀ, ਕਾਟਨ ਦਾ ਵੀਰੇ।
ਕੱਪੜਾ ਕਿਹੜਾ ਵੀਰੇ ਇਹ? ਕਾਟਨ ਦਾ ਕੱਪੜਾ
ਆ ਰੰਗ ਦਿਖਾ ਦੇ ਵੀਰੇ, ਮਾੜੀ ਨਿਗਾਹ ਮਰਾ ਦੇ ਇਹਦੇ 'ਚ।
ਜੀ। ਇਹਦੇ ਵਿੱਚ ਤੁਹਾਨੂੰ ਰੰਗ ਡਿਜ਼ਾਈਨ ਵਾਧੂ ਮਿਲ ਜੂਗਾ।
5 ਮੀਟਰ ਦੀ ਕੱਟ ਹੋਊ ਵੀਰੇ, ਕੱਟ ਵੀਰੇ।
ਪੂਰਾ 5 ਮੀਟਰ। ਠੀਕ ਹੈ, 1000 ਰੁਪਏ ਦੇ 11 ਸੂਟ, 5 ਮੀਟਰ ਕੱਟ ਹੋਊਗੀ।
ਆਲ ਓਵਰ ਸੂਟ 100 ਰੁਪਏ ਦਾ ਸੂਟ ਜੇ ਸਿੰਗਲ ਪੀਸ ਲੈਣਾ।
100 ਰੁਪਏ ਦਾ ਇੱਕ ਪੈ ਗਿਆ ਸਿੰਗਲ 'ਚ।
ਹਾਂਜੀ ਹਾਂਜੀ।
ਠੀਕ ਹੈ। ਤੇ ਇਸ ਤੋਂ ਬਾਅਦ ਆਹ ਵੀਰੇ, ਇਹ ਜੌਰ ਜੱਟ ਦੇ ਆ।
ਫਿਰ ਇਦੋਂ ਅੱਗੇ ਵੀਰੇ ਜਾਰਜੱਟ ਤੇ ਆ ਜਾਓ। ਹਾਂਜੀ ਵੀਰੇ, ਇਹ ਵੀ ਵੀਰੇ 1000 ਦੇ ਆਪਾਂ 11 ਦੇਵਾਂਗੇ।
ਇਹ ਵੀਰੇ ਕਿੰਨੇ ਦੇ ਆ? ਇਹ ਵੀ 1000 ਰੁਪਏ ਦੇ ਭੈਣ ਮੇਰੇ ਤੁਹਾਨੂੰ 11 ਸੂਟ ਮਿਲ ਜਾਣੇ ਨੇ,
ਚਾਹੇ ਪਲੇਨ ਲੈ ਲਓ ਵੀਰੇ, ਠੀਕ ਹੈ ਜੀ, ਚਾਹੇ ਪ੍ਰਿੰਟ ਲੈ ਲਓ ਵੀਰੇ।
ਚਾਹੇ ਪ੍ਰਿੰਟ ਲੈ ਲਓ। ਠੀਕ ਹੈ, ਜੌਰ ਜੱਟ ਕੱਪੜਾ ਰਹੂਗਾ, ਪੂਰਾ 5 ਮੀਟਰ।
ਹਾਂਜੀ ਵੀਰੇ, ਜਾਰਜੱਟ ਕੱਪੜਾ ਪੂਰਾ 5 ਮੀਟਰ ਵੀਰੇ,
ਠੀਕ ਹੈ। ਤੇ ਲੈ ਭੈਣੇ, ਇਹਦੇ ਵਿੱਚ ਡਿਜ਼ਾਈਨ ਕਲਰ ਵਾਧੂ ਪਏ ਨੇ, ਮੈਂ ਕਿਹਾ ਢੇਰਾਂ ਦੇ ਢੇਰ, ਬੇਰਾਂ ਦੇ ਬੇਰ।
ਫੁੱਲ ਸਟਾਕ ਪਿਆ ਵੀਰੇ। ਆ ਲਓ ਵੀਰੇ ਸੂਟ 300 ਦੇ 2 ਆਲ ਓਵਰ, 5 ਮੀਟਰ ਦੀ ਕੱਟ ਆ ਵੀਰੇ।
ਠੀਕ ਹੈ, 150 ਦਾ ਮੰਨ ਇੱਕ,
ਹਾਂਜੀ, 300 ਦੇ 2 ਵੀਰੇ।
300 ਰੁਪਏ ਦੇ ਦੋ, 150 ਰੁਪਏ ਦਾ ਇੱਕ।
ਹਾਂ, ਆ ਰੰਗ ਡਿਜ਼ਾਈਨ ਦਿਖਾ ਦੇ ਵੀਰੇ।
ਲਓ ਜੀ, ਇਹਦੇ ਵਿੱਚ ਭੈਣ ਮੇਰੀ ਤੁਸੀਂ ਡਿਜ਼ਾਈਨ ਚੈੱਕ ਕਰੋ, ਰੰਗ ਚੈੱਕ ਕਰੋ, ਸਟਾਕ ਵੀ ਬਹੁਤ ਹੈ ਇਹਦੇ ਵਿੱਚ। ਮਹਾ 150 ਚ ਆਉਂਦਾ ਕੀ ਆ, 150 ਰੁਪਏ ਦਾ ਇੱਕ, 300 ਰੁਪਏ ਦੇ ਦੋ, ਪੂਰਾ 5 ਮੀਟਰ ਹੋਊ ਵੀਰੇ।
5 ਮੀਟਰ ਘੱਟ ਹੋਊ ਵੀਰੇ, ਪੂਰੀ ਪੂਰੇ 5 ਮੀਟਰ ਦੀ ਕੱਟ ਹੋਊ ਵੀਰੇ।
ਠੀਕ ਹੈ ਵੀਰੇ, ਠੀਕ ਹੈ।
ਬਸ।